ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਲਾਹੌਰੀਆ ਜੀ।
ਕੁਲਦੀਪ ਸਿੰਘ ਜੀ, ਤੁਹਾਡੇ ਤੇ ਤੇ ਹੰਸ ਜੀ ਤੇ ਥੋੜ੍ਹੇ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਹੈ, ਜਿੱਥੇ ਇੱਕ ਮਹਿਲਾ ਆਰੋਪ ਲਗਾ ਰਹੀ ਹੈ ਕਿ ਤੁਸੀਂ 3,70,000 ਦਾ ਕੋਈ ਲੈਣ ਦੇਣ ਕੀਤਾ ਵਾ। ਕੀ ਇਸ ਬਾਰੇ ਕੀ ਸੱਚਾਈ ਹੈ?
ਝੂਠਾ ਤਾਂ ਬਿਲਕੁਲ ਮਤ ਕੋਈ ਏਦਾਂ ਦੀ ਗੱਲ ਹੈ ਨਹੀਂ ਜੀ 3,70,000 ਵਾਲੀ ਜੀ।
ਠੀਕ ਹੈ ਜੀ।
ਨਾ ਹੀ ਕਿਸੇ ਕੋਲ ਲਿੱਤਾ, ਨਾ ਸਾਨੂੰ ਦਿੱਤਾ ਜੀ। ਸਾਡੀ ਉਹ ਸਗੋਂ ਪ੍ਰਾਪਰਟੀ ਸੀ ਸਾਡੇ ਦਾਦੇ ਪੜਦਾਦਿਆਂ ਦੀ, ਜਿਹੜੀ ਇਹ ਜਨਾਨੀਆਂ ਨੇ ਜਾਣ ਬੁੱਝ ਕੇ ਸਾਡੇ ਚਾਚੇ ਦੀ ਪ੍ਰਾਪਰਟੀ ਵਿਕਾ ਕੇ ਆਪਣਾ ਬੰਦਾ ਬਾਹਰ ਭੇਜ ਲਿਆ ਜੀ, ਪ੍ਰਾਪਰਟੀ ਸਾਡੀ ਬਰਬਾਦ ਕਰ ਦਿੱਤੀ। ਸਾਡਾ ਪਿੰਡ ਜਾ ਕੇ ਦੇਖੋ ਰਿਕਾਰਡ, ਇੱਥੇ ਦੇਖੋ, ਜੇ ਕਦੇ ਅੱਜ ਤੱਕ ਕਿਸੇ ਨੇ ਪੰਜੀ ਦੀ ਵੀ ਠੱਗੀ ਮਾਰੀ ਹੋਵੇ, ਸਾਡੇ ਤੇ ਬਣਦੀ ਕਾਰਵਾਈ ਕਰ ਦਿੱਤੀ ਜਾਵੇ।
ਬੰਦਾ ਕਿਹੜੀ ਜਗ੍ਹਾ ਗਿਆ ਜੀ ਬਾਹਰ?
ਇਹਦਾ ਬੰਦਾ ਗਿਆ ਜੀ ਫਰਾਂਸ ਜੀ।
ਕਿੰਨੇ ਪੈਸਿਆਂ 'ਚ?
1,20,000 ਰੁਪਏ ਦੇ ਵਿੱਚ ਜੀ।
ਤੇ ਤੁਹਾਡੀ ਵਿੱਚ ਕੀ ਜ਼ਿੰਮੇਵਾਰੀ ਸੀ 3 ਲੱਖ?
ਸਾਡੀ ਕੋਈ ਨਹੀਂ ਜੀ ਉਹਦੇ ਵਿੱਚ ਜ਼ਿੰਮੇਵਾਰੀ ਜੀ, ਨਾ ਸਾਨੂੰ ਪਤਾ ਸੀਗਾ ਕਦੋਂ ਗਿਆ, ਕਦੋਂ ਇਹਨਾਂ ਨੇ ਏਜੰਟਾਂ ਨਾਲ ਗੱਲ ਕੀਤੀ। ਸਾਨੂੰ ਤਾਂ ਉਸ ਟਾਈਮ ਤੇ ਪਤਾ ਲੱਗਿਆ ਜਦੋਂ ਏਜੰਟ ਸਾਡੀ ਪੈਲੀ ਦਾ ਕਬਜ਼ਾ ਲੈਣ ਵਾਸਤੇ ਆਏ ਜੀ।
ਇੱਕ ਆਰੋਪ ਲਗਾ ਰਹੇ ਕਿ ਤੁਸੀਂ ਕੋਈ ਮੋਟਰਸਾਈਕਲ ਲੈ ਕੇ ਆਏ ਸੀ ਬੁਲਟ ਉਹਨਾਂ ਦਾ ਘਰੋਂ।
ਨਹੀਂ ਜੀ, ਸਾਡਾ ਨਹੀਂ, ਉਹ ਉਹਨਾਂ ਏਜੰਟਾਂ ਦੇ ਕੋਲ ਆਈ ਜਿਹੜੇ ਏਜੰਟਾਂ ਨੇ ਉਹਨਾਂ ਭੇਜਿਆ ਬੰਦਾ ਜੀ।
ਇੱਕ ਮਹਿਲਾ ਦਾ ਕਹਿਣਾ ਕਿ 370 ਵਿੱਚੋਂ 20,000 ਰੁਪਏ ਤੁਹਾਨੂੰ ਅਕਾਊਂਟ 'ਚ ਵੀ ਪਾਇਆ ਸੀ ਤੇ 350 ਕੈਸ਼ ਦਿੱਤਾ ਸੀ।
ਹਾਂਜੀ, 20,000 ਰੁਪਏ ਉੱਥੇ ਜਦੋਂ ਕਚਹਿਰੀ ਤੇ ਜਾਂਦੇ ਸੀ ਨਾ ਸਾਡੇ ਨਾਲ ਉੱਥੇ, ਇਹਨੇ ਮੇਰੇ ਕੋਲੋਂ 20,000 ਰੁਪਏ ਕੈਸ਼ ਲੈ ਕੇ ਉੱਥੇ ਕਿਸੇ ਨੂੰ ਦਿੱਤਾ ਤੇ ਮੈਨੂੰ ਕਹਿੰਦੀ ਮੈਂ ਤੁਹਾਡੇ ਫੋਨ ਦੇ ਵਿੱਚ ਗੂਗਲ ਪੇ ਕਰ ਦਿੰਦੀ। ਮੈਂ ਕਿਹਾ ਕੋਈ ਗੱਲ ਨਹੀਂ ਕਰ, ਮੇਰਾ ਕਾਰੋਬਾਰ ਹੈ ਜੀ 40-50 ਹਜ਼ਾਰ ਰੁਪਏ, 20,000 ਰੁਪਏ ਮੈਂ ਵੈਸੇ ਹੀ ਜੇਬ 'ਚ ਰੱਖਦਾ ਰੱਖਦਾ ਆਪਣੇ ਕੋਲ।
ਇੱਕ ਸੋਨੂ ਔਜਲਾ ਤੁਹਾਡੇ ਤੇ ਕਾਫੀ ਇਲਜ਼ਾਮ ਲਾ ਰਿਹਾ ਵਾ, ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਵੀ, ਉਹ ਤੇ ਕੀ ਸਪਸ਼ਟੀਕਰਨ ਦਵੋਗੇ?
ਉੱਤੇ ਇਹ ਵੀ ਉਹਦੀ ਵੀ ਛਾਣ ਕੀਤੀ ਜਾਵੇ ਜੀ, ਅਸੀਂ ਠੱਗ ਹਾਂ, ਸਾਡੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਉਹ ਆਪ ਸਿਰੇ ਦਾ ਠੱਗ ਹੈ ਜੀ, ਸਾਨੂੰ ਵੀ ਜਾਣ ਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਉਹਨੂੰ।
ਓਕੇ, ਕੀ ਕਾਰਨ ਕੀ ਹੈ ਸਰ ਜਿਹੜਾ ਤੁਹਾਡੇ ਦੇ ਖਿਲਾਫ ਇੰਨਾ ਕੁਝ ਹੋ ਰਿਹਾ ਹੈ? ਕੀ ਸਮਝਦੇ ਤੁਸੀਂ?
ਓਪੋਜੀਸ਼ਨ ਕਰਕੇ ਹੈ ਜੀ ਬਸ।
ਹੁਣ ਤੁਹਾਡੀ ਕੀ ਮੰਗ ਹੈ ਪ੍ਰਸ਼ਾਸਨ ਤੋਂ?
ਸਾਡੀ ਮੰਗ ਇਹੀ ਹੈ ਜੀ, ਜੋ ਛਾਣਬੀਣ ਕਰਕੇ ਜੇ ਅਸੀਂ ਕੋਈ ਕੀਤਾ ਇਦਾਂ ਦਾ ਕੁਛ, ਕੈਮਰੇ ਚੈੱਕ ਕਰਾਏ ਜਾਣ, ਸਾਡੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਨਹੀਂ ਤੇ ਜਿਹੜੇ ਸਾਡੇ ਤੇ ਝੂਠੀਆਂ ਦਰਖਾਸਤਾਂ ਦਿੰਦੇ ਆ, ਇੰਨਾ ਕੁਛ ਕਰਦੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੁਹਾਡੇ ਕੋਲ ਕਿੰਨੀਆਂ ਦਰਖਾਸਤਾਂ ਚੱਲ ਰਹੀਆਂ ਇਹਨਾਂ ਵੱਲੋਂ?
ਤਿੰਨ ਦਰਖਾਸਤਾਂ ਦਿੱਤੀਆਂ ਹੋਈਆਂ ਜੀ ਪਹਿਲਾਂ।
ਉਹਨਾਂ ਦਾ ਕੀ ਬਣਿਆ ਹੈ ਤੱਕ?
ਦੋ ਦਾ ਹੋ ਚੁੱਕਿਆ ਜੀ ਹੱਲ, ਕੁਛ ਨਹੀਂ ਉਹਦਾ ਨਿਕਲਿਆ ਜੀ ਸਿੱਟਾ ਜੀ।
ਦਾਖਲ ਦਫ਼ਤਰ ਹੋ ਗਈਆਂ?
ਹਾਂਜੀ।
ਠੀਕ ਹੈ, ਓਕੇ।
ਰਾਜਵਿੰਦਰ ਕੌਰ ਜੀ, ਉਹ ਜਿਹੜਾ ਮੁੰਡਾ ਜਸਪਾਲ ਭੇਜਿਆ ਸੀ ਤੇ ਪਿਓ ਨੇ ਵਿੱਚ 2 ਲੱਖ ਰੁਪਏ ਦਿੱਤਾ ਸੀ, ਉਹਦਾ ਸਬੂਤ ਜਿਹੜਾ ਆ ਇਹ ਦਰਖਾਸਤ ਵਿੱਚ ਉਹਨਾਂ ਨੇ ਆਪ ਲਿਖ ਕੇ ਦਿੱਤਾ ਪਿਆ। ਜਿਹੜਾ ਦਰਖਾਸਤ ਜਿਹੜੀ ਆਰਟੀਆਈ ਰਾਹੀਂ ਮੈਂ ਐਸਐਸਪੀ ਦਫ਼ਤਰੋਂ ਲਿੱਤੀ ਆ, ਇਹ ਸਭ ਤੋਂ ਵੱਡਾ ਸਬੂਤ ਹੈ ਜੀ ਮੇਰੇ ਤੋਂ ਪਿਆ ਇਸ ਵੇਲੇ, ਜਿਹੜੀ ਫਾਈਲ ਹੋ ਚੁੱਕੀ ਹੈ ਦਰਖਾਸਤ ਨੂੰ।
ਕਿਉਂਕਿ ਉਹਨਾਂ ਦਾ ਐਲੀਗੇਸ਼ਨ ਇਹ ਸੀ ਵੀ ਅਸੀਂ ਇਹਨਾਂ ਨੂੰ ਟਰੈਵਲ ਏਜੰਸੀ ਦੇ ਨਾਲ ਜਿਹੜਾ ਜਿਹੜਾ ਏਜੰਟ ਸੀਗਾ, ਉਹਦੇ ਨਾਲ ਕੋਆਪਰੇਟ ਕਰਨ ਵਾਸਤੇ ਅਸੀਂ ਇਹਨਾਂ ਨੂੰ 3,70,000 ਰੁਪਏ ਦਿੱਤਾ, ਜਿਹੜਾ ਇਹ ਆਪ ਹੀ ਰੱਖ ਗਏ ਆ, ਏਜੰਟ ਤੱਕ ਨਹੀਂ ਪਿਆ। ਏਜੰਟ ਕੋਲ ਸਾਡਾ ਬੁਲਟ ਮੋਟਰਸਾਈਕਲ ਤੇ ਹੋਰ ਵੀ ਦਸਤਾਵੇਜ਼ ਕਾਗਜ਼ ਜਿਹੜੇ ਪਏ ਆ, ਉਹ ਸਾਨੂੰ ਦੋਵਾਂ ਨੇ ਗੁੰਮਰਾਹ ਕੀਤਾ। ਇਹ ਗੱਲ ਸਹੀ ਹੈ ਜੀ?
ਮਾਨਯੋਗ ਡੀਐਸਪੀ ਸਾਹਿਬ ਭੱਲਾ ਸਾਹਿਬ ਸੀਗੇ, ਜਿਨ੍ਹਾਂ ਦੀ ਦਰਖਾਸਤ ਚੱਲ ਰਹੀ ਸੀ ਇਹਨਾਂ ਦੀ। ਉਹ ਦਰਖਾਸਤ ਜਿੱਥੇ ਚੱਲ ਰਹੀ ਸੀ, ਉੱਥੇ 21/9 ਦੀ ਗੱਲ ਹੈ ਜੀ, 21/9/2023 ਦੀ ਗੱਲ ਹੈ ਜੀ। ਤੇ ਜੇ ਮੈਂ ਪੈਸੇ ਲਿੱਤੇ ਆ ਤੇ ਉੱਥੇ ਕੈਮਰੇ ਲੱਗੇ ਆ, ਡੀਸੀ ਅਫਸਰ ਕੈਮਰੇ ਚੈੱਕ ਕਰਾ ਲੈਣ ਜੇ ਮੈਂ ਪੈਸੇ ਲਿੱਤੇ ਨੇ ਤੂੰ।
ਤੇ ਮੈਂ ਤਾਂ ਪ੍ਰਸ਼ਾਸਨ ਨੂੰ ਕਿਹਾ, ਜੇ ਮੇਰਾ ਇੱਕ ਇੰਚ ਵੀ ਮੇਰਾ ਕੋਈ ਦੋਸ਼ ਸਾਬਤ ਹੁੰਦਾ ਆ ਤੇ ਮੇਰੇ ਤੋਂ ਜਿਹੜਾ ਮੇਰੇ ਉੱਪਰ ਜਿਹੜਾ ਤੁਰੰਤ ਪਰਚਾ ਦਰਜ ਕੀਤਾ ਜਾਵੇ ਤੇ ਮੈਂ ਵੱਡੀ ਤੋਂ ਵੱਡੀ ਸਜ਼ਾ ਲੈਣ ਨੂੰ ਤਿਆਰ ਹਾਂ ਜੀ।
ਤੁਹਾਡੇ ਕਹਿਣ ਮੁਤਾਬਕ ਇਹ ਆ ਕਿ ਜਿਹੜੇ ਤੁਹਾਡੇ ਇਲਜ਼ਾਮ ਲੱਗ ਰਹੇ ਆ, ਬਿਲਕੁਲ ਬੇਬੁਨਿਆਦ ਆ?
ਬਿਲਕੁਲ ਬੇਬੁਨਿਆਦ ਹੈ ਜੀ।
ਔਰ ਪ੍ਰਸ਼ਾਸਨ ਤੋਂ ਕੀ ਇਹਦੇ ਵਾਸਤੇ ਤੁਸੀਂ ਮੰਗ ਕਰ ਰਹੇ ਹੋ, ਕੀ ਅਰਜ਼ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਨੂੰ ਮੈਂ ਇਹ ਮੰਗ ਕਰਾਂਗਾ ਕਿ ਇਹਦੀ ਜਿਹੜੀ ਇਹ ਸਾਡੇ ਤੇ ਦਰਖਾਸਤਾਂ ਦਿੱਤੀਆਂ ਜਾਂਦੀਆਂ, ਉਹ ਝੂਠੀਆਂ ਤੇ ਬੇਬੁਨਿਆਦ ਆ। ਇਹਦੀ ਪਾਰਦਰਸ਼ੀ ਇਨਕੁਆਇਰੀ ਕਰਕੇ ਜਿਹੜੀ ਦਰਖਾਸਤਾਂ ਹੈ, ਉਹ ਜਿਹੜੀ ਪਾਰਦਰਸ਼ੀ ਇਨਕੁਆਇਰੀ ਕੀਤੀ ਜਾਵੇ। ਜੇਕਰ ਅਸੀਂ ਇੱਕ ਇੰਚ ਵੀ ਕੋਈ ਦੋਸ਼ੀ ਪਾਈ ਜਾਂਦੇ ਆ ਤੇ ਅਸੀਂ ਜਿਹੜੇ ਆ ਤੇ ਬੇਸ਼ੱਕ ਸਾਡੇ ਤੇ ਪਰਚਾ ਜਿਹੜਾ ਆ ਪੁਲਿਸ ਠੋਕ ਕੇ ਦੇਵੇ। ਜੇ ਅਸੀਂ ਬੇਕਸੂਰ ਆ ਤੇ ਪੁਲਿਸ ਨੂੰ ਪਤਾ ਹੀ ਹੈ ਜੀ ਇਸ ਗੱਲ ਦਾ, 3-4 ਮਹੀਨੇ ਹੋ ਗਏ ਆ ਦਰਖਾਸਤਾਂ ਦਿੰਦੀ ਨੂੰ, ਉਹ ਹਾਲ ਜਿਹੜਾ ਦਰਖਾਸਤ ਦਾ ਕੁਝ ਨਹੀਂ ਬਣਿਆ ਉਹਨਾਂ ਦਾ।